D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖੀਰ ਸਿੰਘ। 2024 ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਪੰਜਾਬ ਅੰਦਰ ਅਕਾਲੀ ਦਲ ਲਗਾਤਾਰ ਭਾਜਪਾ ਨਾਲ ਗੱਠਜੋੜ ਦੀਆਂ ਗੱਲਾਂ ਕਰਦਾ, ਤਾਂ ਉੱਥੇ ਹੀ ਭਾਜਪਾ ਨੇ ਸਪਸ਼ਟ ਕੀਤਾ ਕਿ ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ ਦੇ ਅੰਦਰ ਖੁਦ ਲੜਾਂਗੇ ਜੀ।
ਉਹਨਾਂ ਦੇ ਇੱਕ ਆਗੂ ਨੇ, ਸੂਬਾ ਮੀਤ ਪ੍ਰਧਾਨ ਨੇ ਸੁਭਾਸ਼ ਸ਼ਰਮਾ
ਜੀ,
ਉਹ ਕੱਲ ਨੰਗਲ ਵੱਲ ਗਏ ਹੋਏ ਸੀ। ਇੱਕ ਵੱਡੇ ਆਗੂ ਦੇ ਘਰੇ ਪ੍ਰੈਸ ਕਾਨਫਰੰਸ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਅਕਾਲੀ ਦਲ ਨਾਲ ਕੋਈ ਸਮਝੌਤਾ ਹੋ ਸਕਦਾ ਹੈ, ਉਹ ਕਹਿੰਦੇ ਸਾਨੂੰ 13 ਦੀਆਂ 13 ਸੀਟਾਂ ਇਕੱਲੇ ਲੜਨ ਨੂੰ ਕਿਹਾ ਗਿਆ ਹੈ, ਅਸੀਂ ਇਕੱਲੇ ਲੜਾਂਗੇ 13 ਦੀਆਂ 13 ਸੀਟਾਂ, ਉਹਦੇ ਲਈ ਅਸੀਂ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ। ਤੇ ਭੰਗੂ ਸਾਹਿਬ, ਜਦੋਂ ਭਾਰਤੀ ਜਨਤਾ ਪਾਰਟੀ 13 ਦੀਆਂ 13 ਲੜੇਗੀ
ਜੀ,
ਫਿਰ ਸੰਭਾਵਨਾ ਤਾਂ ਅਕਾਲੀ ਦਲ ਦੀ ਉਹ ਬਣਦੀ ਉਹਨਾਂ ਨਾਲ ਉਹ ਇਕੱਲੇ ਲੜਨਗੇ।
ਜੀ,
ਕਾਂਗਰਸ ਕਹਿ ਰਹੀ ਹੈ ਅਸੀਂ ਇਕੱਲੇ ਲੜਾਂਗੇ
ਜੀ,
ਤੇ ਆਮ ਆਦਮੀ ਪਾਰਟੀ ਨੂੰ ਹਲੇ ਥੋੜ੍ਹਾ ਜਿਹਾ ਇਹ ਭਰੋਸਾ ਹੈ ਕਿ ਹਾਈ ਕਮਾਂਡ ਇਹਨਾਂ ਨੂੰ ਮਨਾ ਲੇਗੀ, ਅਸੀਂ ਸ਼ਾਇਦ ਇਕੱਠੇ ਹੋ ਕੇ ਲੜੀਏ ਅਜਿਹੀ ਸਥਿਤੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਕਿਹਦੇ ਨਾਲ ਜਾਏਗੀ?
ਜੀ। ਜੀ।
ਮੈਨੂੰ ਬਦਲਦੀਆਂ ਸਥਿਤੀਆਂ ਦੇ ਵਿੱਚ ਕੁਝ ਦਿਨ ਪਹਿਲਾਂ ਬੀਬੀ ਮਾਇਆਵਤੀ ਨੇ ਇੱਕ ਬਿਆਨ ਦਿੱਤਾ ਸੀ ਇੰਡੀਆ ਗੱਠਜੋੜ ਦੇ ਆਗੂਆਂ ਨੂੰ ਕਿ ਇਸ ਤਰ੍ਹਾਂ ਦੀ ਭਾਸ਼ਾ ਨਾ ਵਰਤਿਆ ਕਰੋ, ਕੱਲ੍ਹ ਨੂੰ ਜੇ ਇਕੱਠੇ ਹੋ ਜਾਈਏ।
ਜੀ ਜੀ।
ਉਸੇ ਤਰ੍ਹਾਂ ਜਿਵੇਂ ਅੱਜ ਮਨਜੀਤ ਸਿੰਘ ਜੀਕੇ ਆਇਆ ਹੈ ਪਹਿਲਾਂ ਬਹੁਤ ਹੱਦਾਂ ਬੰਨੇ ਟੱਪੀਆਂ ਦੋਨਾਂ ਪਾਸਿਆਂ ਤੋਂ, ਔਰ ਤੁਹਾਨੂੰ ਯਾਦ ਹੋਵੇਗਾ ਕਿ ਕੀ ਕੁਝ ਵਾਪਰਿਆ ਸੀ ਮਨਜੀਤ ਸਿੰਘ ਜੀਕੇ ਦੇ ਨਾਲ ਅਮਰੀਕਾ ਦੇ ਗੁਰੂ ਘਰ ਦੇ ਸਾਹਮਣੇ ਸੋ ਇਹਨਾਂ ਦਾ ਕੁਝ ਨਹੀਂ ਕਹਿ ਸਕਦੇ ਕਦੋਂ ਇਹ ਇਕੱਠੇ ਹੋ ਜਾਣ, ਕਦੋਂ ਵੱਖਰੇ ਹੋ ਜਾਣ।
ਜੀ, ਜੀ ਜੀ।
ਪਰ ਜੇ ਸੁਭਾਸ਼ ਸ਼ਰਮਾ ਮੀਤ ਪ੍ਰਧਾਨ ਵਰਗਾ ਬੰਦਾ ਇਹ ਕਹਿੰਦਾ ਅਸੀਂ ਤਾਂ ਇਕੱਲੇ ਲੜਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 1 ਜਨਵਰੀ ਤੋਂ ਕਹਿੰਦੇ ਸਾਡੇ ਰਾਮ ਮੰਦਿਰ ਦੇ ਪ੍ਰੋਗਰਾਮ ਸ਼ੁਰੂ ਹੋ ਜਾਣਗੇ ਔਰ 10 ਕਰੋੜ ਲੋਕਾਂ ਨੂੰ ਅਸੀਂ ਉੱਥੇ ਲੈ ਕੇ ਜਾਣਾ ਹੈ, ਪਰਿਵਾਰਾਂ ਤੱਕ ਪਹੁੰਚ ਕਰਨੀ ਹੈ ਭਾਰਤ ਦੇ ਵਿੱਚ।
ਜੀ,
ਤੇ ਮੋਦੀ ਸਾਹਿਬ ਨੇ ਕਿਹਾ 350 ਸੀਟਾਂ ਤੇ ਇਹਨਾਂ ਨੂੰ ਪਹਿਲਾਂ ਵੋਟ ਮਿਲੀ ਸੀ 37%, 303 ਸੀਟਾਂ ਆਈਆਂ ਉਹ ਕਹਿੰਦੇ ਐਤਕੀਂ ਮੋਦੀ ਦੀਆਂ ਗਰੰਟੀਆਂ ਦੇ ਨਾਲ ਅਸੀਂ 350 ਸੀਟਾਂ ਜਿੱਤੀਆਂ ਨੇ ਤੇ ਜੇ 350 ਐਤਕੀਂ ਜਿੱਤ ਗਏ ਫਿਰ ਇਹ ਡਿਕਟੇਟਰ ਐਡੇ ਵੱਡੇ ਬਣ ਜਾਣਗੇ, ਹੋਰ ਕਿਸੇ ਦੀ ਲੋੜ ਹੀ ਨਹੀਂ ਸਮਝਣੀ
ਜੀ, ਜੀ। ਜੀ, ਜੀ। ਗੱਠਜੋੜ ਨੂੰ ਲੈ ਕੇ ਲਗਾਤਾਰ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਹਾਲੇ ਤੱਕ ਕੁਝ ਵੀ ਜਿਹੜਾ ਕਲੀਅਰ ਨਹੀਂ ਹੋਇਆ, ਤੇ ਉਧਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਜਿਹੜੀ ਚਰਚਾ ਚੱਲਦੀ ਆ, ਤਾਂ ਕਾਂਗਰਸੀ ਵੱਡੇ ਲੀਡਰ ਇਸ ਤੋਂ ਕਿਨਾਰਾ ਕਰਦੇ ਹੋਏ ਦਿਖਾਈ ਦਿੰਦੇ ਨੇ। ਇੱਧਰ ਅਕਾਲੀ ਦਲ ਲਗਾਤਾਰ ਜਿਹੜਾ ਗੱਲ ਕਰਦਾ ਕਿ ਭਾਜਪਾ ਨਾਲ ਸਾਡਾ ਗੱਠਜੋੜ ਹੋ ਰਿਹਾ, ਚਰਚਾ ਚੱਲ ਰਹੀ ਆ, ਪਰ ਹੁਣ ਭਾਜਪਾ ਨੇ ਵੀ ਸਪਸ਼ਟ ਕਰ ਦਿੱਤਾ ਕਿ ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਆਪ ਲੜਾਂਗੇ। ਪਰ ਹੁਣ ਦੇਖਣਾ ਹੋਊਗਾ ਕਿ 2024 ਦੀਆਂ ਚੋਣਾਂ ਨੇੜੇ ਆ ਕੇ ਇਸ ਨੂੰ ਲੈ ਕੇ ਕੀ ਗੱਠਜੋੜ ਹੁੰਦਾ ਹੈ ਜਾਂ ਫਿਰ ਨਹੀਂ।
Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।